Waheguru ji ਕਾ ਖਾਲਸਾ, waheguru Ji ਕੀ ਫਤਿਹ। ਤੁਸੀਂ ਦੇਖ ਰਹੇ ਹੋ Sandhu Gurbani channel. ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਟਾਈਮ ਨਾਲ ਮਿਲ ਸਕੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਜੀ, ਜਿਸ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਤੁਸੀਂ ਬਿਸਤਰ ਤੇ ਲੇਟ ਜਾਂਦੇ ਹੋ ਤਾਂ 5 ਵਾਰੀ ਤੁਸੀਂ ਇਹ ਸ਼ਬਦ ਬੋਲ ਕੇ ਸੌਂ ਜਾਣਾ। ਫਿਰ ਵੇਖਣਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ 'ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਹੀ ਸ਼ਬਦ ਤੁਸੀਂ ਬੋਲ ਕੇ ਸੌਂ ਜਾਣਾ। ਤੁਸੀਂ ਇਹ ਦੋ ਸ਼ਬਦਾਂ ਦਾ ਅਸਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਜਾਦੂ ਦੇ ਵਾਂਗ ਵੇਖੋਗੇ। ਕਹਿੰਦੇ ਹਨ ਕਿ ਰਾਤ ਨੂੰ ਸੌਣ ਲੱਗਿਆਂ ਇਹ ਦੋ ਸ਼ਬਦ ਬੋਲ ਕੇ ਸੌਣ ਦੇ ਨਾਲ ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਕਾਰਾਂ ਦੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਇਹ ਦੋ ਸ਼ਬਦ ਕਿਹੜੇ ਹਨ ਤੇ ਕਿੰਜ ਆਪਾਂ ਬੋਲਣੇ ਹਨ ਅਤੇ ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਦੂਰ ਕਰ ਦੇਣਾ ਹੈ, ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਇਸ ਮੈਸੇਜ ਦੇ ਨਾਲ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਜਾਵੇ। ਸਾਧ ਸੰਗਤ ਜੀ, ਇੱਕ ਗ੍ਰਹਿਸਤੀ ਬੰਦੇ ਨੂੰ, ਕਿਰਤੀ ਬੰਦੇ ਨੂੰ ਬਹੁਤ ਹੀ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਹੁੰਦੀਆਂ ਹਨ।
ਜਿਉਂ ਹੀ ਸਵੇਰ ਤੋਂ ਦਿਨ ਚੜ੍ਹਦਾ ਹੈ, ਸਾਰਾ ਦਿਨ ਜਿਵੇਂ ਫਿਕਰਾਂ ਦੇ ਵਿੱਚ ਹੀ ਲੰਘ ਜਾਂਦਾ ਹੈ। ਕਦੇ ਕਿਸੇ ਦੀ ਫਿਕਰ, ਕਦੇ ਕਿਸੇ ਗੱਲ ਦੀ ਫਿਕਰ। ਕਦੇ ਬੰਦਾ ਤਾਂ ਆਪਣੇ ਬਾਰੇ ਹੀ ਸੋਚਦਾ ਹੀ ਨਹੀਂ, ਬਸ ਸੋਚਾਂ ਦੇ ਵਿੱਚ ਸਾਰਾ ਦਿਨ ਲੰਘਾ ਦਿੰਦਾ ਹੈ। ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ, ਮੇਰੇ ਬੱਚਿਆਂ ਬਾਰੇ ਸੋਚਦਾ ਹੀ ਰਹਿੰਦਾ ਹੈ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਇਹਨਾਂ ਦਾ ਕੀ ਹੋਵੇਗਾ। ਕਦੇ ਆਪਣੇ ਕੰਮਾਂ ਧੰਦਿਆਂ ਦੀਆਂ ਚਿੰਤਾਵਾਂ ਨੂੰ ਲੈ ਕੇ ਬੈਠ ਜਾਂਦਾ ਹੈ। ਕਈ ਤਾਂ ਸਾਰਾ ਦਿਨ ਫਿਕਰਾਂ ਚਿੰਤਾਵਾਂ ਵਿੱਚ ਹੀ ਲੰਘ ਜਾਂਦਾ ਹੈ। ਕਈਆਂ ਦਾ ਤਾਂ ਸਾਰਾ ਦਿਨ ਫਿਕਰਾਂ ਅਤੇ ਚਿੰਤਾਵਾਂ ਦੇ ਵਿੱਚ ਹੀ ਲੰਘ ਜਾਂਦਾ ਹੈ। ਜਦੋਂ ਉਹ ਰਾਤ ਨੂੰ ਸੌਣ ਦੇ ਲਈ ਆਪਣੇ ਬਿਸਤਰ 'ਤੇ ਆਉਂਦੇ ਹਨ, ਬਿਸਤਰ 'ਤੇ ਪਿਆਂ ਪਿਆਂ ਹੀ ਆਪਣੇ ਕੰਮ ਧੰਦੇ, ਆਪਣੇ ਰਿਸ਼ਤੇ, ਆਪਣੇ ਬੱਚਿਆਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਨ। ਪਰ ਇਹ ਆਦਤ ਬਹੁਤ ਹੀ ਜ਼ਿਆਦਾ ਸਾਡਾ ਨੁਕਸਾਨ ਕਰਦੀ ਹੈ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ ਕਿ ਜਦੋਂ ਤੁਸੀਂ ਕੋਈ ਮਾੜੀ ਗੱਲ ਸੋਚਦਿਆਂ ਹੋਇਆਂ ਸੌਂ ਜਾਂਦੇ ਹੋ ਤਾਂ ਉਹ ਸੁਪਨੇ ਦੇ ਰੂਪ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਕਰਨ ਜਾਂਦੀ ਹੈ ਜਿਸ ਦੇ ਨਾਲ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ ਅਤੇ ਅਚਾਨਕ ਉੱਠਦੇ ਹੋ, ਵੇਖਦੇ ਹੋ ਕਿ ਨਹੀਂ, ਇਹ ਤਾਂ ਸੁਪਨਾ ਹੀ ਸੀ। ਇਹ ਚਿੰਤਾਵਾਂ, ਪਰੇਸ਼ਾਨੀਆਂ ਸਾਨੂੰ ਮਨ ਅਤੇ ਤਨ ਪੱਖੋਂ ਕਮਜ਼ੋਰ ਕਰ ਦਿੰਦੀਆਂ ਹਨ ਅਤੇ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਬਿਮਾਰੀਆਂ, ਚਿੰਤਾਵਾਂ ਨਾਲ ਘੇਰਿਆ ਜਾਂਦਾ ਹੈ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਹਨ, ਭਾਈ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਹਿ ਹੀ ਦਿੱਤਾ ਕਿ ਨਾਨਕ ਚਿੰਤਾ ਮਤ ਕਰੋ, ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰਦੇ ਹਾਂ, ਕਿਹੜੀਆਂ ਗੱਲਾਂ ਦੀ ਚਿੰਤਾ ਕਰਦੇ ਹਾਂ? ਮਹਾਂਪੁਰਖ ਜੀ ਆਖਦੇ ਹਨ ਕਿ ਉਹ ਪਰਮਪਿਤਾ ਪਰਮਾਤਮਾ ਨੂੰ ਉਲਾਂਭੇ ਦੇਣੇ ਸਭ ਤੋਂ ਪਹਿਲਾਂ ਛੱਡ ਦਿਓ। ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ ਤਾਂ ਸਾਡੀ ਸੋਚ ਨੂੰ ਵੱਧ ਤੋਂ ਵੱਧ ਪਰਮਾਤਮਾ ਜੀ ਦੇਣ ਲੱਗ ਜਾਣਗੇ। ਇਹ ਸਾਡੇ ਉਲਾਂਭੇ, ਸਾਡੇ ਗਿਲੇ ਸ਼ਿਕਵੇ, ਸ਼ਿਕਾਇਤਾਂ ਕਰਨ ਦੀ ਆਦਤ, ਸਾਡੀ ਚਿੰਤਾ ਕਰਨ ਦੀ ਆਦਤ ਹੀ ਸਾਨੂੰ ਕਾਮਯਾਬ ਨਹੀਂ ਹੋਣ ਦਿੰਦੀ ਅਤੇ ਨਿਰਾਸ਼ ਬਣਾ ਦਿੰਦੀ ਹੈ, ਸਾਨੂੰ ਰੋਗੀ ਬਣਾਉਂਦੀ ਹੈ। ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਖਤਮ ਹੋ ਜਾਣਗੀਆਂ। ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਜਿੰਨਾ ਹੀ ਆਪਣੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਓਨਾ ਹੀ ਅਸੀਂ ਮਾਲਕ ਦੇ ਚਰਨਾਂ ਦੇ ਨੇੜੇ ਹੋ ਜਾਂਦੇ ਹਨ, ਓਨਾ ਹੀ ਸਾਡੇ ਮਨ ਅੰਦਰ ਸਬਰ ਸੰਤੋਖ ਆ ਜਾਂਦਾ ਹੈ। ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਫਿਰ ਮਿਹਰਬਾਨ ਹੋ ਜਾਂਦੀ ਹੈ। ਪਰ ਅਸੀਂ ਸ਼ੁਕਰਾਨੇ ਦੀ ਤਾਕਤ ਨੂੰ ਨਹੀਂ ਸਮਝ ਸਕਦੇ। ਇਹ ਸ਼ੁਕਰਾਨੇ ਦੀ ਤਾਕਤ ਨੂੰ ਸਮਝਣ ਦੇ ਲਈ ਮਹਾਂਪੁਰਖ ਜੀ ਨੇ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਹੋਏ ਕਹਿੰਦੇ ਹਨ।
ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਰਮਪਿਤਾ ਪਰਮਾਤਮਾ ਨੇ ਧਨ ਦੌਲਤ ਸ਼ੌਹਰਤ ਸਭ ਕੁਝ ਬਹੁਤ ਹੀ ਜ਼ਿਆਦਾ ਦਿੱਤਾ ਸੀ। ਸਮਝੋ ਕਿ ਉਹਦੇ ਬੂਹਿਆਂ ਤੱਕ ਰੁਲਦਾ ਫਿਰਦਾ ਸੀ। ਕਹਿੰਦੇ ਹਨ ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣ ਲੱਗਾ ਤੇ ਬਾਹਰ ਨਿਕਲਦਿਆਂ ਸਾਰ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਸੰਤ ਫਕੀਰ ਜੀ ਨੇ ਉਹ ਅਮੀਰ ਬੰਦੇ ਤੋਂ ਕੁਝ ਖਾਣ ਨੂੰ ਮੰਗਿਆ। ਕਹਿੰਦੇ ਹਨ ਕਿ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਇਹ ਸੰਤ ਫਕੀਰ ਜੀ ਨੂੰ ਕੁਝ ਖਾਣ ਲਈ ਲਿਆ ਕੇ ਦੇਣ। ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦੇ ਦਿੱਤਾ, ਬੜੀ ਹੀ ਸੇਵਾ ਕੀਤੀ ਤਾਂ ਉਹ ਫਕੀਰ ਜੀ ਬੜੇ ਖੁਸ਼ ਹੋਏ। ਉਹ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਅਸੀਸਾਂ ਦਿੱਤੀਆਂ ਤੇ ਨਾਲ ਹੀ ਕਿਹਾ ਕਿ ਤੂੰ ਬੜਾ ਹੀ ਨੇਕ ਤੇ ਇਨਸਾਨ ਹੈ, ਨੇਕ ਦਿਲ ਇਨਸਾਨ ਹੈ ਕਿ ਮੈਂ ਤੇਰੇ ਤੋਂ ਖੁਸ਼ ਹਾਂ, ਤੂੰ ਮਨ ਲਾ ਕੇ ਮੇਰੀ ਸੇਵਾ ਕੀਤੀ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਹਨ ਉਹ ਅਮੀਰ ਬੰਦੇ ਨੇ ਕਿਹਾ ਕਿ ਫਕੀਰ ਜੀ, ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਆ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਉਹ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ, ਮੈਨੂੰ ਐਵੇਂ ਨਾ ਜਾਣੀ, ਮੇਰੀ ਤਾਂ ਸਿੱਧੀ ਪਰਮ ਪਿਤਾ ਪਰਮਾਤਮਾ ਦੇ ਨਾਲ ਗੱਲਬਾਤ ਹੁੰਦੀ ਹੈ। ਮੈਂ ਜਦੋਂ ਭੋਜਨ ਬੰਦਾ ਕਰਨ ਲਈ ਬੈਠਦਾ ਹਾਂ ਹੈ ਨਾ, ਤਾਂ ਪ੍ਰਤੱਖ ਪਰਮਾਤਮਾ ਮੇਰੇ ਕੋਲ ਆਣ ਕੇ ਗੱਲਾਂ ਦੱਸ ਜਾਂਦੇ ਹਨ, ਕਰਦੇ ਹੀ ਰਹਿੰਦੇ ਹਨ। ਜੇਕਰ ਤੈਨੂੰ ਕੁਝ ਚਾਹੀਦਾ ਹੈ ਤਾਂ ਤੂੰ ਮੈਨੂੰ ਦੱਸ ਦੇ, ਅੱਜ ਸ਼ਾਮ ਦੀ ਭਜਨ ਬੰਦਗੀ ਵਿੱਚ ਤੇਰਾ ਸੁਨੇਹਾ ਤੇਰੇ ਮੈਸੇਜ ਪਰਮਾਤਮਾ ਨੂੰ ਦੇ ਦੇਵਾਂਗਾ। ਕਹਿੰਦੇ ਹਨ ਉਹ ਅਮੀਰ ਆਦਮੀ ਹੱਥ ਜੋੜ ਕੇ ਕਹਿਣ ਲੱਗਾ, ਫਕੀਰ ਜੀ, ਜੇਕਰ ਸੱਚੀ ਤੁਹਾਡੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੈ ਤਾਂ ਉਹਨਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਿਓ, ਬਹੁਤ ਬਹੁਤ ਸ਼ੁਕਰਾਨਾ ਕਰਿਓ ਕਿ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ ਹੈ। ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ ਕਿ ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣ, ਕਿਉਂਕਿ ਪਹਿਲਾਂ ਹੀ ਬਹੁਤ ਕੁਝ ਦੇ ਦਿੱਤਾ ਹੈ, ਮੇਰੇ ਤੋਂ ਤਾਂ ਹੁਣ ਸੰਭਾਲਿਆ ਵੀ ਨਹੀਂ ਜਾਂਦਾ। ਕਹਿੰਦੇ ਹਨ ਫਕੀਰ ਜੀ ਨੇ ਕਿਹਾ, ਠੀਕ ਹੈ, ਤੇਰਾ ਇਹ ਸੁਨੇਹਾ ਪਰਮਾਤਮਾ ਨੂੰ ਦੇ ਦੇਵਾਂਗਾ। ਇਹ ਕਹਿ ਕੇ ਪਰ ਫਕੀਰ ਅੱਗੇ ਤੁਰ ਪਏ। ਕਹਿੰਦੇ ਥੋੜ੍ਹੀ ਕੁ ਦੂਰ ਇੱਕ ਮੰਗਤਾ ਬੈਠਾ ਸੀ। ਉਹ ਮੰਗਤੇ ਨੇ ਇਸ ਫਕੀਰ ਤੇ ਅਮੀਰ ਆਦਮੀ ਦੀਆਂ ਗੱਲਾਂ ਸੁਣ ਲਈਆਂ। ਇਸ ਕਰਕੇ ਉਹ ਮੰਗਤਾ ਫਕੀਰ ਨੂੰ ਕਹਿਣ ਲੱਗਾ, ਫਕੀਰ ਜੀ, ਮੈਂ ਸੁਣਿਆ ਤੁਹਾਡੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਸਿੱਧੀ ਗੱਲਬਾਤ ਹੁੰਦੀ ਹੈ, ਫਿਰ ਮੇਰਾ ਵੀ ਇੱਕ ਸੁਨੇਹਾ ਉਹਨਾਂ ਨੂੰ ਦੇ ਦਿਓ। ਤਾਂ ਫਕੀਰ ਜੀ ਨੇ ਕਿਹਾ, ਦੱਸ ਤੇਰਾ ਕੀ ਸੁਨੇਹਾ, ਤੇਰਾ ਵੀ ਸੁਨੇਹਾ ਮੈਂ ਪਰਮਾਤਮਾ ਨੂੰ ਦੇ ਦੇਵਾਂਗਾ। ਤਾਂ ਉਹ ਮੰਗਤਾ ਕਹਿਣ ਲੱਗਾ, ਪਰਮਾਤਮਾ ਨੂੰ ਇਹ ਪੁੱਛਿਓ ਕਿ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਮਾਇਆ, ਤੁਸੀਂ ਤਾਂ ਮੈਨੂੰ ਰੱਜ ਦਿੱਤਾ ਹੀ ਨਹੀਂ, ਨਾ ਹੀ ਕਈਆਂ ਦੇ ਬੂਹਿਆਂ ਦੇ ਤੱਕ ਰਿਜ਼ਕ ਰੁਲਦਾ ਫਿਰਦਾ ਹੈ। ਉਹ ਖੁਦ ਆਖ ਰਹੇ ਹਨ ਕਿ ਪਰਮਾਤਮਾ ਸਾਨੂੰ ਨਾ ਦੇਵੇ, ਪਰ ਪਰਮਾਤਮਾ ਉਹਨਾਂ ਦਾ ਘਰ ਭਰ ਰਿਹਾ ਹੈ।
ਤੇ ਦੂਜੇ ਪਾਸੇ ਮੇਰੇ ਵਰਗੇ ਸੜਕਾਂ ਤੇ ਰੁਲਦੇ ਫਿਰਦੇ ਹਨ। ਮੈਨੂੰ ਤਾਂ ਦੋ ਵੇਲੇ ਦੀ ਰੋਟੀ ਵੀ ਪੇਟ ਭਰ ਕੇ ਖਾਣ ਨੂੰ ਨਸੀਬ ਨਹੀਂ ਹੁੰਦੀ ਤੇ ਤਨ ਉੱਤੇ ਕੋਈ ਵੀ ਚੰਗਾ ਕੱਪੜਾ ਨਹੀਂ ਵੇਖਿਆ। ਮੇਰੇ ਨਾਲ ਇਹ ਵਿਤਕਰਾ ਪਰਮਾਤਮਾ ਨੇ ਕਿਉਂ ਕੀਤਾ? ਫਕੀਰ ਨੇ ਕਿਹਾ, ਠੀਕ ਹੈ ਭਾਈ, ਮੈਂ ਤੇਰਾ ਵੀ ਸੁਨੇਹਾ ਦੇ ਦੇਵਾਂਗਾ। ਕਹਿੰਦੇ ਅਗਲੇ ਦਿਨ ਫਕੀਰ ਆਇਆ। ਪਹਿਲਾਂ ਫਕੀਰ ਜੀ ਉਹ ਅਮੀਰ ਬੰਦੇ ਕੋਲ ਗਏ। ਅਮੀਰ ਬੰਦੇ ਨੂੰ ਕਹਿਣ ਲੱਗੇ, ਭਾਈ, ਮੈਂ ਤੇਰਾ ਸੁਨੇਹਾ ਉਸ ਪਰਮਾਤਮਾ ਨੂੰ ਦੇ ਦਿੱਤਾ ਸੀ ਕਿ ਤੈਨੂੰ ਬੰਦ ਕਰ ਦੇਣ, ਐਸਾ ਧੇਲਾ ਦੇਣਾ, ਪੈਸਾ ਧੇਲਾ ਦੇਣਾ, ਪਰ ਪਰਮਾਤਮਾ ਨੇ ਅੱਗੋਂ ਤੇਰੇ ਲਈ ਇੱਕ ਮੈਸੇਜ ਭੇਜਿਆ। ਉਹ ਕਹਿੰਦੇ ਹਨ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਤਾਂ ਉਹ ਅਮੀਰ ਬੰਦਾ ਕਹਿਣ ਲੱਗਾ ਕਿ ਫਿਰ ਫਕੀਰ ਜੀ, ਸਭ ਕੁਝ ਤਾਂ ਮੈਨੂੰ ਪਰਮਾਤਮਾ ਨੇ ਦਿੱਤਾ ਹੈ, ਪਰਮਾਤਮਾ ਦਾ ਦਿੱਤਾ ਹੀ ਖਾ ਰਿਹਾ ਹਾਂ, ਪਰਮਾਤਮਾ ਦਾ ਦਿੱਤਾ ਹੀ ਹੰਢਾ ਰਿਹਾ, ਪਰਮਾਤਮਾ ਜੀ ਦਾ ਦਿੱਤਾ ਹੀ ਪੀ ਰਿਹਾ ਹਾਂ, ਪਰਮਾਤਮਾ ਜੀ ਦਾ ਦਿੱਤਾ ਹੀ ਮੈਂ ਵਰਤ ਰਿਹਾ ਹਾਂ, ਮੈਂ ਉਹਦਾ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਕਹਿੰਦੇ ਫਕੀਰ ਜੀ ਨੇ ਕਿਹਾ, ਫਿਰ ਉਹਨਾਂ ਨੇ ਤੈਨੂੰ ਦੇਣਾ ਵੀ ਬੰਦ ਨਹੀਂ ਕਰਨਾ। ਫਿਰ ਮੰਗਤੇ ਦੇ ਕੋਲ ਗਿਆ। ਮੰਗਤੇ ਨੇ ਕਿਹਾ, ਮੇਰਾ ਮੈਸੇਜ ਵੀ ਦਿੱਤਾ ਸੀ ਪਰਮਾਤਮਾ ਨੂੰ। ਫਕੀਰ ਨੇ ਕਿਹਾ, ਭਾਈ, ਤੇਰਾ ਉਲਾਂਭਾ ਮੈਂ ਪਰਮਾਤਮਾ ਨੂੰ ਦਿੱਤਾ ਸੀ, ਪਰ ਪਰਮਾਤਮਾ ਨੇ ਅੱਗੋਂ ਕਿਹਾ, ਇਹਨੂੰ ਕਹੀਂ ਕਿ ਤੂੰ ਉਲਾਂਭੇ ਦੇਣੇ ਛੱਡ ਦੇ ਤੇ ਗਿਲੇ ਸ਼ਿਕਵੇ ਕਰਨੇ ਛੱਡ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦੇਵਾਂਗਾ। ਸੋ ਸਾਧ ਸੰਗਤ ਜੀ, ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਤਾਂ ਫਿਰ ਪਰਮਾਤਮਾ ਜੀ ਸਾਡੇ ਤੋਂ ਦੂਰ ਹੋ ਜਾਂਦੇ ਹਨ, ਅਸੀਂ ਪਰਮਾਤਮਾ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਹਨ, ਅਸੀਂ ਆਪਣੇ ਮਨ ਪੱਖੋਂ ਕਮਜ਼ੋਰ ਹੋ ਜਾਂਦੇ ਹਾਂ। ਪਰ ਸ਼ੁਕਰਾਨਾ ਸਾਨੂੰ ਇੱਕ ਰੱਜੀ ਹੋਈ ਰੂਹ ਦੀ ਤਰ੍ਹਾਂ ਕਰਨਾ ਚਾਹੀਦਾ ਹੈ। ਪਰਮ ਪਿਤਾ ਪਰਮਾਤਮਾ ਜੀ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਬੜੀ ਤਾਕਤ ਹੈ। ਇਹ ਆਪਾਂ ਕਈ ਕਰਕੇ ਵੇਖਾਂਗੇ, ਫਿਰ ਪਤਾ ਲੱਗ ਜਾਵੇਗਾ। ਅਸੀਂ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ waheguru ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਜੇ ਤੁਸੀਂ ਜ਼ਿਆਦਾ ਭਜਨ ਬੰਦਗੀ ਨਹੀਂ ਕਰ ਸਕਦੇ ਤਾਂ ਸਿਰਫ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ, waheguru ਜੀ, waheguru ਜੀ ਤੇਰਾ ਸ਼ੁਕਰ ਹੈ, waheguru ਜੀ ਤੇਰਾ ਸ਼ੁਕਰ ਹੈ। ਬਸ waheguru ਜੀ ਦਾ ਸ਼ੁਕਰ ਕਹਿ ਕੇ ਇਹ ਸ਼ਬਦ ਤੁਸੀਂ ਬੋਲ ਕੇ ਸੌਂ ਜਾਣਾ, ਤੁਹਾਨੂੰ ਇਹ ਸ਼ਬਦ ਤਾਰ ਦੇਣਗੇ। ਜਿਵੇਂ ਜਿਵੇਂ waheguru ਜੀ waheguru ਜੀ ਆਖੋਗੇ ਤਾਂ ਉਵੇਂ ਉਵੇਂ ਹੀ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਅੱਜ ਤੋਂ ਬਾਅਦ ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਨਾ। ਜਦ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਤੁਹਾਨੂੰ ਮਨੁੱਖਾ ਦੇਹ ਮਿਲੀ ਹੈ, ਇਹ ਲੱਖਾਂ ਕਰੋੜਾਂ ਰੁਪਏ ਦੀ ਵੀ ਨਹੀਂ ਤੁਸੀਂ ਹਾਸਲ ਕਰ ਸਕਦੇ। ਜੋ ਮਿਲਦਾ ਹੈ ਉਸ ਦਾ ਸ਼ੁਕਰਾਨਾ ਕਰਿਆ ਕਰੋ। ਸਬਰ ਦਾ ਫਲ ਬੜਾ ਹੀ ਮਿੱਠਾ ਹੁੰਦਾ ਹੈ। ਅੱਜ ਤੋਂ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾ ਲਓ, ਰਾਤ ਨੂੰ ਸੌਣ ਲੱਗਿਆ ਕੋਈ ਬੋਝ ਚਿੰਤਾ ਵਾਲੀ ਗੱਲ ਮਨ ਵਿੱਚ ਲੈ ਕੇ ਨਹੀਂ ਆਉਣੀ, ਸਿਰਫ waheguru ਜੀ ਦਾ ਸ਼ੁਕਰਾਨਾ ਕਰਨਾ ਹੈ। waheguru ਤੇਰਾ ਸ਼ੁਕਰ ਹੈ, waheguru ਤੇਰਾ ਸ਼ੁਕਰ ਹੈ। ਇਹ ਗੱਲਾਂ ਕਰਦੇ ਹੀ ਪਰਮਾਤਮਾ ਜੀ ਦੇ ਨਾਲ ਸੌਂ ਜਾਣਾ। ਤੁਸੀਂ 8-7 ਦਿਨ ਇਹ ਕੰਮ ਕਰਨਾ ਸ਼ੁਰੂ ਕਰ ਦੇਣ, ਤੁਹਾਡਾ ਨੇਮ ਬਣ ਜਾਵੇਗਾ, ਇਹ ਤੁਹਾਡੀ ਆਦਤ, ਤੁਹਾਡਾ ਸੁਭਾਅ ਬਣ ਜਾਵੇਗਾ ਤੇ ਤੁਸੀਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਤੇ ਤੁਸੀਂ ਵਧੀਆ ਜ਼ਿੰਦਗੀ ਬਤੀਤ ਕਰਨ ਲੱਗ ਪਓ।